Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾ ਵਾਪਰੀ ਸੀ, ਤੁਹਾਨੂੰ ਸਭ ਨੂੰ ਪਤਾ ਹੀ ਆ। ਬਾਈ ਰਣਜੋਤ ਸਿੰਘ ਦੇ ਘਰੇ ਬੈਠੇ ਆ ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਉਹ ਲੋਕਾਂ ਦਾ ਕਰਨਾ ਚਾਹਣਾ ਜਿਨ੍ਹਾਂ ਨੇ ਰਣਜੋਤ ਸਿੰਘ ਦਾ ਸਾਥ ਦਿੱਤਾ। ਨਾਲ ਸਾਰੀ ਟੈਕਸੀ ਯੂਨੀਅਨ ਬੈਠੀ ਆ, ਸਾਰੇ ਹੀ ਭਰਾ ਬੈਠੇ ਨੇ। ਬਾਕੀ ਸਾਰੀ ਗੱਲਬਾਤ ਤੁਹਾਡੇ ਨਾਲ ਲੱਖਾ ਬਾਈ ਕਰਨਗੇ ਤੇ ਮੈਂ ਉਹ ਸਾਰੇ ਲੋਕਾਂ ਦਾ ਧੰਨਵਾਦ ਕਰਨਾ ਚਾਹਣਾ ਜਿਹਦੇ ਕਰਕੇ ਅੱਜ ਇਨਸਾਫ ਦੇ ਰਾਹ ਤੇ ਚੱਲ ਸਕਿਆ। ਹਜੇ ਰਾਹ ਥੋੜਾ ਜਿਹਾ ਲੰਮਾ, ਪਰ ਪੂਰੀ ਗੱਲਬਾਤ ਤੁਹਾਡੇ ਨਾਲ ਲੱਖਾ ਬਾਈ ਕਰਨਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਹ ਮਸਲਾ ਤਕਰੀਬਨ ਸਾਰਾ ਸੋਸ਼ਲ ਮੀਡੀਆ ਤੇ ਵੀ ਫੈਲਿਆ, ਤੁਸੀਂ ਵੀਡੀਓ ਦੇਖੀਆਂ, ਸਾਰੇ ਬੋਲੇ, ਭਾਨਾ ਬੋਲਿਆ, ਅਸੀਂ ਬੋਲੇ, ਹੋਰ ਬੋਲੇ। ਸਾਡੇ ਨਾਲ ਸਾਰੇ ਬਾਈ ਭਵਨ ਵਰਗੇ ਬੈਠੇ ਆ, ਪ੍ਰਿੰਸ ਬੈਠਾ ਹੈ, ਆਪਣੇ ਟੈਕਸੀ ਯੂਨੀਅਨ ਤੋਂ ਵੱਖ-ਵੱਖ ਅਹੁਦੇਦਾਰ ਬੈਠੇ ਨੇ, ਬਾਈ ਸ਼ਹਿਰ ਨਿਵਾਸੀ ਬੈਠੇ ਨੇ, ਸਾਰੇ ਆ ਸਾਡੇ ਕੋਲੇ ਜਿੰਨੇ ਮੋਹਤਬਾਰ ਸੱਜਣ ਜਿਨ੍ਹਾਂ ਨੇ ਇਹ ਬਹੁਤ ਵੱਡਾ ਯੋਗਦਾਨ ਪਾਇਆ। ਉਹਦੇ ਭਾਰਤ ਨਗਰ ਚੌਂਕ ਜਾਮ ਕੀਤਾ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਾਹਿਬ ਦਾ ਵੀ ਫੋਨ ਆਇਆ, ਜਿਹੜਾ ਕਮਿਸ਼ਨਰ ਪੁਲਿਸ ਜਿਹੜਾ ਹੈਗਾ ਲੁਧਿਆਣੇ ਦਾ ਸੀਪੀ, ਉਹਨਾਂ ਨੂੰ, ਤੇ ਜਾਣੇ ਸਾਰੇ ਇੱਕ ਮਾਹੌਲ ਬਣਿਆ ਤਾਂ ਜਾ ਕੇ ਇਸ ਨੌਜਵਾਨ ਨੂੰ ਥੋੜਾ ਮੋਟਾ ਇਨਸਾਫ ਦੀ ਜਿਹੜੀ ਆਸ ਬੱਝੀ ਆ। ਮੈਂ ਕਹੂੰਗਾ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਬੜੀਆਂ ਇੰਟਰਵਿਊਆਂ ਦੇ ਵਿੱਚ, ਬੜੇ ਚੈਨਲਾਂ ਤੇ ਗੱਲਾਂ ਆ ਗਈਆਂ। ਅੱਜ ਮੈਂ ਗੱਲ ਕਰ ਰਿਹਾ ਸੀਗਾ ਤਾਂ ਮੈਂ ਪੁੱਛਿਆ ਆ ਕੇ, ਮੈਂ ਕਿਹਾ ਵੀ ਆਹ ਜਿਹੜਾ ਤੇਰਾ ਨਹੁੰ ਖਿੱਚਿਆ ਗਿਆ, ਇਹ ਕਿਵੇਂ ਖਿੱਚਿਆ ਗਿਆ? ਕੋਈ ਡਾਂਗ ਨਾਲ ਟੁੱਟ ਗਿਆ ਜਾਂ ਕਿਸੇ ਤਾਕੀ ਚ ਆ ਗਿਆ ਗੱਡੀ ਦੇ, ਜਾਂ ਕੋਈ ਕੀ ਕਾਰਨ ਬਣਿਆ? ਇਹ ਕਹਿੰਦਾ ਬਾਈ ਜੀ ਇੱਕ ਜਮੂਰੀ ਸੀ ਛੋਟੀ ਜਮੂਰੀ, ਜਮੂਰ ਕਹਿ ਦਿੰਦੇ ਆ ਆਪਾਂ, ਪਲਾਹ ਜਮੂਰ, ਉਹਦੇ ਨਾਲ ਕਹਿੰਦਾ ਮੇਰਾ ਨਹੁੰ ਖਿੱਚਿਆ ਗਿਆ। ਸੋ ਪੰਜਾਬ ਦੇ ਲੋਕੋ, ਜਿਵੇਂ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ ਵੀ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ, ਪੁਲਿਸ ਦਾ ਇੰਨਾ ਧੱਕਾ, ਇੰਨਾ ਗੁੰਡਾ ਰਾਜ ਹੋ ਚੁੱਕਿਆ ਇੱਥੇ। ਆਪਾਂ ਦੇਖਦੇ ਹਾਂ ਵੀ ਇਹ ਆਪਾਂ ਗੱਲਾਂ ਸੁਣਦੇ ਹੁੰਦੇ ਸੀਗੇ, ਪੁਰਾਣੇ ਬੈਠੇ ਇਹਨਾਂ ਨੇ ਤਾਂ ਹੰਢਾਈਆਂ ਨੇ ਆਪਣੇ ਪਿੰਡਿਆਂ ਤੇ, ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਕਿਵੇਂ ਨਹੁੰ ਖਿੱਚ ਦਿੰਦੇ ਸੀਗੇ ਹੱਥਾਂ ਦੇ, ਪੈਰਾਂ ਦੇ, ਕਿਵੇਂ ਐ ਮਾਸ ਚੀਰ ਕੇ ਤੇ ਵਿੱਚ ਨੂਣ ਮਿਰਚਾਂ ਪਾ ਭਰ ਦਿੱਤੀਆਂ ਜਾਂਦੀਆਂ ਸੀ। ਬੜਾ ਤਸ਼ੱਦਦ, ਜਾਣੇ ਉਹ ਤਾਂ ਗੱਲਾਂ ਸੁਣ ਕੇ ਰੂਹ ਕੰਬਦੀ ਆ। ਤੇ ਉਹਨਾਂ ਬੰਦਿਆਂ ਤੇ ਉਸ ਵੇਲੇ ਇਹ ਬੀਤਿਆ, ਹੰਢਾਈਆਂ ਨੇ ਉਹਨਾਂ ਨੇ, ਉਹੀ ਦੌਰ, ਉਹੀ ਗੱਲਾਂ ਬਾਤਾਂ। ਫੇਰ ਐਡੀ ਕੀ ਗੱਲ ਸੀ? ਇੱਕ ਗੱਡੀ ਲੱਗਦੀ ਆ, ਟੈਕਸੀ ਨਾਲ ਟੈਕਸੀ ਲੱਗ ਜਾਂਦੀ ਆ ਗੱਡੀ, ਉਸ ਤੋਂ ਬਾਅਦ ਬੰਦਿਆਂ ਦੀ ਆਸ ਮੇ ਉਹ ਬੰਦੇ ਦੇ ਗਲ ਪੈਂਦੇ ਨੇ, ਉਹ ਪੁਲਿਸ ਬੁਲਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਪੱਤਰਕਾਰ ਕੋਈ ਕਹਿ ਰਹੇ ਸੀਗੇ। ਪੁਲਿਸ ਬੁਲਾ ਕੇ ਉਸ ਤੋਂ ਬਾਅਦ ਪੁਲਿਸ ਧੱਕੇ ਨਾਲ ਚੱਕ ਕੇ ਲੈ ਜਾਂਦੇ ਆ, ਸਾਰੀ ਰਾਤ ਕੁੱਟਦੇ ਆ, ਡਾਂਗਾਂ ਨਾਲ ਸਾਰਾ ਇਹਦਾ ਪਿੰਡਾ ਲੀਲਾ ਕਰਿਆ ਪਿਆ, ਨਹੁੰ ਖਿੱਚਿਆ ਜਾਂਦਾ ਹੈ, ਸਾਰੀ ਉਮਰ ਇਹਨੂੰ ਠੰਡ 'ਚ ਨੰਗਾ ਰੱਖਿਆ ਜਾਂਦਾ ਹੈ, ਮਿੰਨਤਾਂ ਕਰਾਈਆਂ ਜਾਂਦੀਆਂ, ਪੈਰੀਂ ਹੱਥ ਲਵਾਏ ਜਾਂਦੇ ਆ। ਐਡਾ ਕਿਹੜਾ ਗੁਨਾਹ ਹੋ ਗਿਆ ਯਾਰ? ਕੀ ਇਸ ਗੱਲ ਦਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਗ੍ਰਹਿ ਮੰਤਰੀ ਵੀ ਉਹੀ ਆ ਪੰਜਾਬ ਦਾ, ਪੁਲਿਸ ਡਿਪਾਰਟਮੈਂਟ ਵੀ ਉਹਦੇ ਕੋਲੇ ਆ, ਪੰਜਾਬ ਦਾ ਡੀਜੀਪੀ, ਇਹ ਕੋਈ ਜਵਾਬ ਦੇਣਗੇ ਵੀ ਇੰਨਾ ਤਸ਼ੱਦਦ ਕਿਉਂ ਕੀਤਾ ਗਿਆ? ਕੀ ਗੁਨਾਹ ਸੀ ਇਹਦਾ? ਇਹ ਕੋਈ ਚਿੱਟਾ ਵੇਚਦਾ ਸੀ, ਇਹਨੇ ਕੋਈ ਕਤਲ ਕੀਤਾ ਸੀ ਵੀ ਉਹ ਮਨਾਉਣਾ ਸੀ, ਮੰਨ ਨਹੀਂ ਰਿਹਾ ਸੀ, ਜਾਂ ਕੀ ਗੁਨਾਹ ਸੀ?
ਸੋ ਇਹ ਤਾਂ ਇਹ ਇੱਕ ਘਟਨਾ ਨਹੀਂ ਹੈਗੀ। ਉਸੇ ਇਸੇ ਜਿਹੜੇ ਚੌਂਕੀ, ਇੱਕ ਨੰਬਰ ਚੌਂਕੀ ਪੈਂਦੀ ਹੈ ਜੀ, ਚਾਰ ਨੰਬਰ ਚੌਂਕੀ ਪੈਂਦੀ ਹੈ। ਚਾਰ ਨੰਬਰ ਚੌਂਕੀ ਦੇ ਵਿੱਚ ਪਹਿਲਾਂ ਵੀ ਘਟਨਾਵਾਂ ਇੱਥੇ ਸਾਨੂੰ ਦਿਖਾਈਆਂ ਗਈਆਂ। ਇੱਕ ਇੱਥੇ ਆਪਣੇ ਡਾਕਟਰ ਸੀ ਵਰਮਾ ਜੀ, ਉਹਨਾਂ ਦਾ ਇੱਕ ਚੌਦਾਂ ਪੰਦਰਾਂ ਸਾਲ ਦਾ ਬੱਚਾ ਆਈਸਕ੍ਰੀਮ ਖਾਣ ਗਿਆ, ਉਹ ਕੁੱਟਿਆ, ਉਹਦੇ ਨੱਕ ਦੀ ਹੱਡੀ ਤੋੜਤੀ ਸੀ। ਉਦੋਂ ਵੀ ਸੁਣਵਾਈ ਉਦੋਂ ਵੀ ਕੋਈ ਨਹੀਂ ਹੋਈ। ਇਸੇ ਚਾਰ ਨੰਬਰ ਵਾਲੇ ਤੋਂ ਪਹਿਲਾਂ ਵੀ ਕਈ ਬੰਦੇ ਕੁੱਟੇ ਆ। ਤਾਂ ਜੇ ਆਪਾਂ ਭਰਾਵੋ ਇਕੱਠੇ ਹੋ ਕੇ ਇਸ ਮਸਲੇ ਦੇ ਖਿਲਾਫ ਆਪਣੀ ਆਵਾਜ਼ ਨਹੀਂ ਬੁਲੰਦ ਕਰਾਂਗੇ ਤਾਂ ਫਿਰ ਪੁਲਿਸ ਸਟੇਟ ਬਣ ਚੁੱਕਿਆ ਪੰਜਾਬ, ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਵੀ ਕਰਨਗੇ, ਖਪਾਉਣਗੇ ਵੀ, ਰਫਾ ਦਫਾ ਵੀ ਕੇਸਾਂ ਨੂੰ ਕਰ ਦਿੰਦੇ। ਆਪਾਂ ਪਹਿਲਾਂ ਵੀ ਦੇਖਿਆ ਕਿੰਨੇ ਕੇਸਾਂ 'ਚ ਰਫਾ ਦਫਾ ਹੁੰਦੇ। ਅਗਲੀ ਗੱਲ, ਮੈਂ ਪਿਛਲੇ ਗੱਲ ਕਰ ਰਿਹਾ ਸੀ ਨੌਜਵਾਨ ਦੇ ਨਾਲ ਕਿ ਇਹ ਜਿਹੜੀਆਂ ਘਟਨਾਵਾਂ ਵੱਧਦੀਆਂ ਕਿਉਂ ਨੇ, ਜਾਂ ਆਪਾਂ ਕਹਿੰਦੇ ਮੂੰਹ ਕਿਉਂ ਪੈ ਜਾਂਦਾ? ਮੂੰਹ ਪਤਾ ਕਿਉਂ ਪੈਂਦਾ? ਜਦੋਂ ਅਸੀਂ ਰਾਜੀਨਾਮੇ ਕਰ ਲੈਂਦੇ ਆ। ਇਹ ਦੁਖਾਂਤ ਆ, ਪਿੱਛੇ ਇੱਕ ਮੁੰਡੇ ਦਾ ਐਨਕਾਊਂਟਰ ਹੋਇਆ, ਮੈਂ ਉਹ ਪਰਿਵਾਰ ਕੋਲ ਵੀ ਜਾ ਕੇ ਆਇਆ, ਘਰੇ ਮਿਲ ਕੇ ਆਇਆ। ਕੱਲਾ ਕੱਲਾ ਮੁੰਡਾ ਸੀ, ਝੂਠੇ ਮੁਕਾਬਲੇ 'ਚ ਮਾਰਤਾ, ਪਰ ਉਹਦਾ ਪਰਿਵਾਰ ਬਾਈ ਰਾਜੀਨਾਮਾ ਕਰ ਗਿਆ। ਸਾਡੇ ਨਾਲ ਇਹ ਤੋਂ ਪਹਿਲਾਂ ਕਈ ਵਾਰੀ ਵਾਪਰਿਆ ਆ। ਪਿੱਛੇ ਜੇ ਸਰਪੰਚ ਦਾ ਕਤਲ ਹੋਇਆ ਸੀ, ਉਹਦੇ ਵਿੱਚ ਰਾਜੀਨਾਮਾ ਹੋਇਆ। ਹੋਰ ਕਈ ਕਤਲਾਂ ਦੇ ਵਿੱਚ ਲੋਕ ਰਾਜੀਨਾਮਾ ਕਰਦੇ ਆ, ਤਾਂ ਇਹਨਾਂ ਨੂੰ ਮੂੰਹ ਪੈਂਦਾ ਵੀ ਕੋਈ ਗੱਲ ਨਹੀਂ, ਕੁੱਟੋ, ਮਾਰੋ, ਖਪਾ ਦਿਓ, ਜੋ ਮਰਜ਼ੀ ਕਰ ਦਿਓ, ਗੋਲੀਆਂ ਮਾਰ ਦਿਓ, ਚਾਹੇ ਨਹੁੰ ਖਿੱਚ ਦਿਓ, ਰਾਜੀਨਾਮਾ ਤਾਂ ਹੋ ਹੀ ਜਾਣਾ, ਪੈਸਾ ਦੇ ਕੇ ਹੋ ਜਾਣਾ, ਕਿਸੇ ਦਬਾਅ ਕਰਕੇ ਹੋ ਜਾਣਾ। ਸੋ ਜੇ ਪੰਜਾਬ ਦੇ ਲੋਕੋ ਅਸੀਂ ਇਹਨਾਂ ਨੂੰ ਅੰਜਾਮ ਤੱਕ ਲਿਜਾਵਾਂਗੇ, ਸਜ਼ਾਵਾਂ ਤੱਕ ਲਿਜਾਵਾਂਗੇ, ਤਾਂ ਫਿਰ ਇਹਨਾਂ ਦੇ ਨੱਕ ਮੋੜੇ ਜਾਣੇ ਆ, ਤਾਂ ਠੱਲ ਪੈਣੀ ਆ। ਅੱਜ ਅੱਸੀ ਨੱਬੇ ਦੇ ਦੌਰ ਦੇ ਵਿੱਚ ਝੂਠੇ ਮੁਕਾਬਲਿਆਂ ਦੇ ਵਿੱਚ, ਯਾਨੀ ਝੂਠੇ ਮੁਕਾਬਲੇ ਬਣਾਏ ਫੋਕੀਆਂ ਤਰੱਕੀਆਂ ਲੈਣ ਦੀ ਖਾਤਰ, ਪੈਸਾ ਕਮਾਉਣ ਦੀ ਖਾਤਰ, ਸ਼ਾਬਾਸ਼ੇ ਦੀ ਖਾਤਰ, ਅੱਜ ਉਹ ਸਜ਼ਾਵਾਂ ਭੁਗਤੀ ਵੀ ਰਹੇ ਨੇ ਉਹਦੇ ਵਿੱਚੋਂ ਬੰਦੇ। ਸੋ ਇਸ ਕਰਕੇ ਮੈਂ ਇਸ ਨੌਜਵਾਨ ਨਾਲ ਖਾਸ ਤੌਰ ਤੇ ਇਹੀ ਅਪੀਲ ਕੀਤੀ ਹੈ, ਸਾਰੇ ਭਰਾ ਬੈਠੇ ਆ, ਸਾਰਿਆਂ ਨੇ ਇਹੀ ਅਪੀਲ ਕੀਤੀ ਹੈ ਵੀ ਤੈਨੂੰ ਦਬਾਅ ਵੀ ਪਾਉਣਗੇ, ਲਾਲਚ ਵੀ ਆਉਣਗੇ, ਹੋ ਸਕਦਾ ਕੋਈ ਐਮਐਲਏ ਦੇ ਫੋਨ ਆਉਣ, ਕਿਸੇ ਮੰਤਰੀ ਦਾ ਫੋਨ ਆਵੇ, ਕਿਸੇ ਪੁਲਿਸ ਵਾਲੇ ਦਾ ਫੋਨ ਆਵੇ, ਕੋਈ ਲਾਲਚ ਦੇਣ, ਹਰ ਤਰ੍ਹਾਂ ਦੀ ਤੇਰੇ ਨਾਲ ਉਹ ਜਿਹੜੀ ਚਾਲ ਚੱਲਣਗੇ। ਚੱਲ ਵੀ ਚੁੱਕੇ ਆ। ਆ ਮੇਰਾ ਬੇਲੀ ਬੈਠਾ ਪ੍ਰਿੰਸ, ਇਹਨਾਂ ਕੋਲੇ ਫੋਨ ਵੀ ਆਉਣੇ ਸ਼ੁਰੂ ਹੋ ਗਏ ਵੀ ਰਾਜੀਨਾਮਾ ਕਰਾ ਦੇ ਯਾਰ, ਕੋਈ ਗੱਲ ਨਹੀਂ, ਪੈਸੇ ਦਵਾ ਦਿੰਨੇ ਆ, ਮਿੰਨਤ ਕਰਾ ਦਿੰਨੇ ਆ। ਨਹੀਂ, ਇਹੀ ਚੀਜ਼ਾਂ ਇਹ ਅੱਗੇ ਵਧਾਉਂਦੀਆਂ ਨੇ ਇਸ ਚੀਜ਼ ਨੂੰ। ਜੇ ਇੱਕ ਬੰਦੇ ਨੂੰ, ਦੋ ਬੰਦੇ ਨੂੰ ਸਜ਼ਾ ਹੋਵੇ ਤਾਂ ਵੀਹਾਂ ਨੂੰ ਕੰਨ ਹੁੰਦੇ ਆ, ਸੈਂਕੜਿਆਂ ਨੂੰ ਕੰਨ ਹੁੰਦੇ ਵੀ ਦੇਖਿਓ ਯਾਰ, ਉਹ ਬੰਦੇ ਨੇ ਗਲਤੀ ਕੀਤੀ ਸੀ। ਅਸੀਂ ਕਹਿੰਦੇ ਜਿਹੜਾ ਬੰਦਾ ਕ੍ਰਾਈਮ ਕਰਦਾ, ਜਿਹੜਾ ਬੰਦਾ ਜੁਰਮ ਕਰਦਾ, ਪੁਲਿਸ ਦਾ ਹੱਕ ਬਣਦਾ ਉਸ ਕ੍ਰਾਈਮ ਨੂੰ ਰੋਕਣ ਦਾ, ਜੁਰਮ ਨੂੰ ਰੋਕਣ ਦਾ, ਕ੍ਰਿਮੀਨਲ ਬੰਦੇ ਨੂੰ ਫੜ ਕੇ ਜੇਲ੍ਹ 'ਚ ਦੇਣ ਦਾ। ਪੁਲਿਸ ਕੋਲੇ ਹੱਕ ਨਹੀਂ ਹੈਗਾ ਵੀ ਤੁਸੀਂ ਜਿਹਦੇ ਮਰਜ਼ੀ ਗੋਲੀ ਮਾਰ ਦਿਓ, ਜਿਹਨੂੰ ਮਰਜ਼ੀ ਚੱਕ ਕੇ ਡਾਂਗਾ ਮਾਰ ਦਿਓ, ਜਿਹਦੇ ਮਰਜ਼ੀ ਚੱਕ ਕੇ ਨਹੁੰ ਖਿੱਚ ਦਿਓ। ਇਹ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ। ਸੋ ਇਹ ਪੁਲਿਸ ਕੋਲ ਅਧਿਕਾਰ, ਜਦੋਂ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਨਾ ਗੋਲੀ ਦਾ ਜਵਾਬ ਗੋਲੀ ਨਾਲ, ਇਹ ਇਹ ਬਿਆਨ ਕਦੇ ਰਵੈਰੋ ਵਰਗਿਆਂ ਦੇ ਵੀ ਆਏ ਸੀਗੇ ਵੀ ਗੋਲੀ ਦਾ ਜਵਾਬ ਗੋਲੀ ਨਾਲ। ਤੇ ਪੰਜਾਬ ਦੇ ਮਾਹੌਲ ਨੂੰ ਅੱਗ ਨਾ ਲਾਓ, ਸ਼ਾਂਤ ਵਸਣ ਦਿਓ ਪੰਜਾਬ ਨੂੰ। ਹਰ ਬੰਦਾ ਇੱਥੇ ਸ਼ਾਂਤ ਨਾਲ ਰਹਿਣਾ ਚਾਹੁੰਦਾ ਹੈ। ਪਰ ਇਹ ਮਾਹੌਲ ਜਿਹੜੀ ਸਰਕਾਰ ਬਣਾ ਰਹੀ, ਅਸੀਂ ਕਹਿੰਦਾ ਜਿਹੜੇ ਬੰਦੇ ਦੇ ਗੈਂਗਸਟਰਾਂ ਦੀ ਗੱਲ ਕਰਦੇ ਹੋ ਵੀ ਗੈਂਗਸਟਰ ਆਹ ਕਰਦਾ, ਫੜੋ ਗੈਂਗਸਟਰ। ਕੌਣ ਕਹਿੰਦਾ? ਹਰ ਬੰਦਾ ਦੁਖੀ ਹੈ, ਫਿਰੌਤੀ ਦੇ ਫੋਨ ਆਉਂਦੇ ਆ, ਬੰਦੇ ਮਾਰੇ ਜਾ ਰਹੇ ਆ, ਦੁਕਾਨਾਂ ਵਾਲੇ, ਵਿਆਹਾਂ 'ਚ, ਸੜਕਾਂ ਤੇ ਜਾਂਦੇ ਬੰਦਿਆਂ ਦੇ ਕਤਲ ਹੋ ਰਹੇ, ਦੁਖੀ ਨੇ ਬੰਦੇ। ਜੜ ਨੂੰ ਫੜੋ ਨਾ, ਜੜ ਨੂੰ। ਜੜ ਫੜਨੀ ਹੁੰਦੀ, ਜੇਲ੍ਹਾਂ 'ਚ ਬਿਠਾ ਕੇ ਪ੍ਰੋਟੈਕਸ਼ਨ ਹੋ ਰਹੀ ਹੈ ਗੈਂਗਸਟਰਾਂ ਦੀ। ਬਾਹਰਲੇ ਮੁਲਕਾਂ 'ਚ ਬੈਠੇ ਗੈਂਗਸਟਰ ਇੱਥੇ ਬੰਦੇ ਜਵਾਕਾਂ ਨੂੰ ਹਾਇਰ ਕਰਕੇ ਨੁਕਸਾਨ ਕਰਾ ਰਹੇ ਲੋਕਾਂ ਦਾ, ਉਹਨਾਂ ਨੂੰ ਤੁਹਾਨੂੰ ਫੜ ਨਹੀਂ ਹੁੰਦਾ। ਇੱਥੇ ਫੜ ਕੇ ਆਪਾਂ ਕਹਿੰਦੇ ਪੱਚੀ ਸੌ ਬੰਦਾ ਫੜ ਲਿਆ, ਤਿੰਨ ਹਜ਼ਾਰ ਬੰਦਾ ਫੜ ਲਿਆ। ਹੁਣ ਭਗਵੰਤ ਮਾਨ ਬੋਰਡ ਲਾ ਦੂਗਾ ਸੜਕਾਂ ਤੇ ਵੀ ਤਿੰਨ ਹਜ਼ਾਰ ਗੈਂਗਸਟਰ ਫੜ ਲਿਆ ਜੀ, ਇੰਨੀਆਂ ਐਫ ਆਈ ਆਰਾਂ ਹੋ ਗਈਆਂ ਜੀ, ਇੰਨੇ ਬੰਦੇ ਅੰਦਰ ਦੇਤੇ। ਇਹ ਇਕੱਲਾ ਗਿਣਤੀ ਨਾ ਵਧਾਓ, ਅਸਲ ਜੜ ਫੜ ਕੇ ਉਹਨੂੰ ਨੱਥ ਪਾਓ, ਲੋਕ ਤੁਹਾਡੇ ਨਾਲ ਆ। ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਭਰਾ ਨੂੰ ਮੈਂ ਇਹਦੇ ਵਿੱਚ ਚੰਦ ਸ਼ਬਦ ਆਪਾਂ ਤੋਂ ਬੁਲਾਵਾਂਗੇ, ਇਹਨੂੰ ਅਪੀਲ ਆ ਵਾਰ-ਵਾਰ ਵੀ ਕਿਸੇ ਪ੍ਰਕਾਰ ਦਾ ਬਾਈ ਕੋਈ ਸਮਝੌਤਾ ਆ, ਸਮੁੱਚੀ ਜਿੰਨੀ ਸੰਗਤ ਆ, ਸਾਰਾ ਪੰਜਾਬ ਇਸ ਧੱਕੇ ਦੇ ਖਿਲਾਫ ਤੇਰੇ ਨਾਲ ਖੜਾ। ਪਰ ਕਿਸੇ ਪ੍ਰਕਾਰ ਦਾ ਕੋਈ ਮੇਰਾ ਵੀਰ ਕੱਲ ਨੂੰ ਕੋਈ ਦਬਾਅ ਚ ਆ ਕੇ, ਕਿਸੇ ਲਾਲਚ ਚ ਆ ਕੇ, ਦੇਖੋ ਜੇ ਬੰਦੇ ਦੀ ਜ਼ਮੀਰ ਹੀ ਮਰ ਗਈ ਉਹਦੇ ਉੱਤੇ ਕੁਝ ਨਹੀਂ। ਜੇ ਜ਼ਮੀਰ ਨੂੰ ਜਿਉਂਦਾ ਰੱਖਣਾ ਫਿਰ ਬਹੁਤ ਕਸ਼ਟ ਵੀ ਝੱਲਣੇ ਪੈਂਦੇ ਆ, ਦੁੱਖ ਝੱਲਣੇ ਪੈਂਦੇ ਆ। ਫਿਰ ਆਪਾਂ ਜਿੱਦਾਂ ਵੀ ਆ ਬੰਦਾ, ਘੱਟੋ ਘੱਟ ਅਸੀਂ ਆਪਣੀ ਆਤਮਾ ਨੂੰ, ਆਪਣੀ ਜ਼ਮੀਰ ਨੂੰ ਜਵਾਬਦੇਹ ਹੁੰਦੇ ਆ ਵੀ ਨਹੀਂ ਯਾਰ ਅਸੀਂ ਠੀਕ ਹੈ, ਅਸੀਂ ਆਪਦੀ ਪੂਰੀ ਵਾਹ ਲਾਈ ਆ, ਅਸੀਂ ਲੜੇ ਆ, ਅਸੀਂ ਸੰਘਰਸ਼ ਕੀਤਾ, ਅੱਗੇ ਗਾਹਾਂ ਇਹ ਅਦਾਲਤਾਂ 'ਚ ਕੇਸ ਜਾਂਦਾ, ਉਦੋਂ ਕੀ ਨਿਕਲਦਾ, ਉਹਦੇ ਲਈ ਵੀ ਆਪਾਂ ਨੂੰ ਚਾਰਾਜੋਈ ਅੱਡ ਕਰਨੀ ਪੈਣੀ, ਹਾਈ ਕੋਰਟ ਵੀ ਜਾਣਾ ਪੈਣਾ ਹੈ। ਜਿਵੇਂ ਬਾਈ ਜੀ ਦੱਸ ਰਹੇ ਸੀ ਵੀ ਹਿਊਮਨ ਰਾਈਟ ਵਾਲਿਆਂ ਕੋਲ ਵੀ ਅਸੀਂ ਗਏ ਆ, ਮਨੁੱਖੀ ਅਧਿਕਾਰ ਕਮਿਸ਼ਨ, ਕਿਉਂਕਿ ਅੰਨਾ ਤਸ਼ੱਦਦ ਹੈ ਇਹ, ਇਹਦੇ ਖਿਲਾਫ ਜਾਣਾ ਵੀ ਬਣਦਾ। ਹਾਲਾਂਕਿ ਸਾਡੀਆਂ ਕੋਰਟਾਂ ਨੂੰ ਸੋ ਮੋਟੋ ਨੋਟਿਸ ਲੈਣੇ ਚਾਹੀਦੇ ਨੇ ਇਹਨਾਂ ਦੇ ਉੱਤੇ ਵੀ ਨਾਲ ਹੀ ਨਾਲ ਇਹ ਘਟਨਾ ਵਾਪਰਦੀ ਆ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਆ। ਸੋ ਮੈਂ ਕਹੂੰਗਾ ਕਿ ਚੰਦ ਸ਼ਬਦ ਤੂੰ ਸੁਣ ਰਹੇ ਨੇ ਤੈਨੂੰ ਪੰਜਾਬ ਦੇ ਲੋਕ, ਪੰਜਾਬੀ ਹਮਦਰਦੀ ਆ ਤੇਰੇ ਨਾਲ ਦਿਲੋਂ ਲੋਕਾਂ ਦੀ, ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਆ, ਉਹਨਾਂ ਨੂੰ ਮੇਰਾ ਵੀਰ ਆਪਣੀ ਜਵਾਨੀ ਤੋਂ ਭਰੋਸਾ ਦੇ ਕਿ ਮੈਂ ਇਸ ਜਿਹੜੀ ਮੇਰੇ ਨਾਲ ਵਾਪਰੀ ਆ, ਮੈਂ ਇਸ ਨੂੰ ਅੰਜਾਮ ਤੱਕ ਲਿਜਾਊਂਗਾ। ਮੈਂ ਕਿਸੇ ਦਬਾਅ 'ਚ, ਲਾਲਚਾਂ 'ਚ ਆ ਕੇ ਕੋਈ ਕਿਸੇ ਪ੍ਰਕਾਰ ਦਾ ਮੈਂ ਆਪਣਾ ਜ਼ਮੀਰ ਨਹੀਂ ਵੇਚੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਨੇੜੇ ਹੋ ਨੇੜੇ ਨੇੜੇ।
ਮੈਂ ਵੀਰੇ ਇਹੀ ਗੱਲ ਕਹੂੰਗਾ ਜੀ, ਦੇਖੋ ਬੰਦੇ ਮੇਰੇ ਵਰਗੇ ਬੰਦੇ ਨੂੰ ਬਸ ਆਹ ਹੁੰਦਾ ਕਿ ਸਾਫ਼ ਸੁਥਰੀ ਜ਼ਿੰਦਗੀ ਕੱਟਾਂ, ਕੋਈ ਪਰਚਾ ਕੋਈ ਪੁਲਿਸ ਥਾਣਿਆਂ ਦੇ ਰੌਲੇ ਤੋਂ ਬਚਦਾ। ਬਾਈ ਜਦ ਹੁਣ ਮੇਰੇ 'ਤੇ ਸਾਰਾ ਕੁਛ ਹੀ ਹੋ ਗਿਆ, ਮੇਰਾ ਮੈਨੂੰ ਕੁੱਟ ਵੀ ਦਿੱਤਾ, ਮੇਰੇ 'ਤੇ ਪਰਚਾ ਵੀ ਹੋ ਗਿਆ, ਮੈਂ ਜੇਲ੍ਹ ਵੀ ਚਲਾ ਗਿਆ।
ਹੁਣ ਤੇ ਦੇਖੋ ਜੀ, ਮੇਰੇ 'ਚ ਇਹ ਤਾਂ ਰਹਿ ਨਹੀਂ ਗਿਆ ਜੀ ਮੈਂ ਕਿਸੇ ਇਹਨਾਂ ਦੇ ਲਾਲਚ 'ਚ ਆਊਂਗਾ ਜਾਂ ਕੋਈ ਇਹਨਾਂ ਦੇ ਦਬਾਅ 'ਚ ਆਊਂਗਾ। ਠੀਕ ਹੈ ਜੀ, ਇਸ ਗੱਲੋਂ ਮੈਂ ਸਾਰੇ ਆਪਣੇ ਸਾਰੇ ਜਿੰਨੇ ਮੇਰੇ ਨਾਲ ਖੜ੍ਹੇ, ਮੈਂ ਸਭ ਨੂੰ ਕਹਿ ਦੇਣਾ ਚਾਹੁੰਦਾ ਕਿ ਦੇਖੋ ਜੀ, ਨਾ ਮੈਨੂੰ ਪੈਸੇ ਧੇਲੀ ਦਾ ਲਾਲਚ ਆ ਅਤੇ ਨਾ ਮੈਨੂੰ ਮੈਨੂੰ ਅਤੇ ਮੈਂ ਤਾਂ ਬੜਾ ਭਾਗਸ਼ਾਲੀ ਹਾਂ ਕਿ ਰੱਬ ਨੇ ਮੈਨੂੰ ਇਸ ਚੀਜ਼ ਲਈ ਮੈਨੂੰ ਚੁਣਿਆ ਅਤੇ ਪੂਰਾ ਪੰਜਾਬ ਹਿੰਦੁਸਤਾਨ ਮੇਰੇ ਨਾਲ ਖੜ੍ਹਾ ਜੀ। ਮੈਂ ਤਾਂ ਇਸ ਚੀਜ਼ ਲਈ ਬਹੁਤ ਸਤਿਕਾਰ ਕਰਦਾ। ਠੀਕ ਹੈ ਜੀ, ਅਤੇ ਮੈਂ ਆਪਦੇ ਵੱਲੋਂ ਹੀ ਦੇਖੋ ਜਿੱਥੇ ਤੱਕ ਮੈਨੂੰ ਇਹ ਲੜਾਈ ਲੜਨੀ ਪਈ ਮੈਂ ਲੜੂੰਗਾ ਜੀ। ਕੀ ਪਤਾ ਮੇਰੇ ਕਰਕੇ ਜੀ ਕਿੰਨੀ ਨੌਜਵਾਨੀ ਬਚ ਗਈ ਹੋਵੇ, ਅਗਾਂਹ ਜਾ ਕੇ ਪਤਾ ਨਹੀਂ ਕੀ ਕੁਛ ਹੋਣਾ ਹੋਵੇ। ਮੈਂ ਤਾਂ ਇਸ ਚੀਜ਼ ਤੋਂ ਮੈਂ ਕਹਿੰਦਾ ਜੀ, ਪਰਮਾਤਮਾ ਨੇ ਮੇਰੀ ਸੇਵਾ ਲਈ ਹੈ ਜੀ, ਮੈਂ ਤਾਂ ਐਂਡ ਆਪਣੇ ਮਰਦੇ ਦਮ ਤੱਕ ਨਿਭਾਊਂਗਾ ਜੀ, ਭਾਵੇਂ ਜੋ ਮਰਜ਼ੀ ਹੋ ਜੇ, ਭਾਵੇਂ ਚੁੱਕ ਕੇ ਮੈਨੂੰ ਘੜੀਸ ਦੇਣ, ਮਾਰ ਦੇਣ, ਮੈਂ ਨਹੀਂ ਪਿੱਛੇ ਹਟਦਾ ਜੀ। ਜੋ ਮੈਂ ਤਸ਼ੱਦਦ ਸਹਿਆ ਉਹ ਮੇਰਾ ਮੈਨੂੰ ਪਤਾ ਮੈਂ ਕੀ ਸਹਿ ਕੇ ਆਇਆ ਜੀ ਰਾਤ ਨੂੰ। ਭਾਜੀ ਮੈਂ ਇਹੀ ਕਹਿਣਾ ਚਾਹੁੰਦਾ।
ਕੋਈ ਚੰਦ ਸ਼ਬਦ।
ਤੇ ਇੱਕ
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇੱਕ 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 ਮੈਂ ਗੱਲ ਹੋਰ ਕਹਿਣਾ ਚਾਹਣਾ ਸਾਰੇ ਹੀ ਨੌਜਵਾਨਾਂ ਨੂੰ, ਸਾਰੇ ਹੀ ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਵੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਲੜਨ ਵਾਲੇ ਲੋਕ ਨੇ ਉਹਨਾਂ ਨਾਲ ਉਦੋਂ ਲੈ ਆ ਕੇ ਖੜਦੇ ਨੇ ਜਦੋਂ ਸਟੈਂਡ ਲੈਂਦੇ ਨੇ, ਜਦੋਂ ਪਹਿਲਾਂ ਆਪ ਆਪਣੀ ਲੜਾਈ ਲੋਕ ਬੋਲਦੇ ਨੇਗੇ। ਇਹਨੇ ਪਹਿਲਾਂ ਸਾਰੀ ਜਿਹੜੀ ਆਪਣੀ ਕਹਾਣੀ ਸੋਸ਼ਲ ਮੀਡੀਆ ਰਾਹੀਂ ਦੱਸੀ ਤਾਂ ਹੀ ਲੋਕ ਨਾਲ ਇਹਦੇ ਨਾਲ ਜੁੜੇ। ਪਰ ਕਈਆਂ ਦੇ ਨਾਲ ਜਦੋਂ ਇਹੋ ਜਿਹੇ ਘਟਨਾਵਾਂ ਵਾਪਰਦੀਆਂ ਨੇ, ਲੋਕ ਚੁੱਪ ਕਰਕੇ ਡਰ ਕੇ ਘਰੇ ਬਹਿ ਜਾਂਦੇ ਨੇਗੇ। ਡਰਨ ਦੀ ਜ਼ਰੂਰਤ ਨਹੀਂ, ਜਦੋਂ ਤੁਸੀਂ ਡਰ ਕੇ ਘਰੇ ਬਹਿ ਜਾਂਦੇ ਹੋ ਫਿਰ ਹੋਰ ਲੋਕਾਂ ਨਾਲ ਜ਼ਿਆਦਾ ਹੁੰਦੀ ਆ। ਇਸ ਕਰਕੇ ਡਰਨ ਦੀ ਜ਼ਰੂਰਤ ਨਹੀਂ ਹੁੰਦੀ। ਪਹਿਲੀ ਤਾਂ ਦਲੇਰੀ ਅਸੀਂ ਇਸ ਦੀ ਮੰਨਦੇ ਹਾਂ। ਬਾਕੀ ਸਾਰੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਡਰਿਆ ਨਾ ਕਰੋ। ਜਦੋਂ ਗੱਲ ਲੋਕਾਂ ਅੱਗੇ ਰੱਖੋਗੇ, ਲੜਾਈ ਨੂੰ ਆਪ ਮੂਹਰੇ ਜਦੋਂ ਲੱਗ ਕੇ ਲੜੋਗੇ ਤਾਂ ਲੋਕ ਵੀ ਨਾਲ ਜੁੜਨਗੇ।
ਇੱਕ ਸਾਡੀ ਅਪੀਲ ਹੋਰ ਹੈ, ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਸਾਡੇ ਭਰਾ ਬੈਠੇ ਆ, ਭਵਨ ਬੈਠਾ, ਪ੍ਰਿੰਸ ਬੈਠਾ, ਬਾਈ ਵਰਗੇ ਸਾਰੇ ਬੈਠੇ ਆ। ਜਦੋਂ ਲੁਧਿਆਣੇ 'ਚ ਕਦੇ ਕੋਈ ਧੱਕਾ ਹੁੰਦਾ, ਜ਼ਰੂਰ ਸੰਪਰਕ ਕਰਿਓ ਇਹਨਾਂ ਨਾਲ। ਇਹ ਸਾਡੇ ਇੱਥੇ ਰਹਿਣ ਵਾਲੇ ਭਰਾ ਨੇ, ਅਸੀਂ ਵੀ ਆ ਜਾਂਗੇ। ਪਰ ਅਸੀਂ ਉਹ ਗੱਲ ਜਿਵੇਂ ਭਾਨੇ ਨੇ ਕਹੀ ਵੀ ਕੋਈ ਇਹੋ ਜਿਹੀ ਘਟਨਾ ਤੋਂ ਬਾਅਦ ਚੁੱਪ ਕਰਕੇ ਡਰ ਕੇ ਘਰੇ ਨਾ ਬੈਠ ਗਏ। ਜੇ ਅਸੀਂ ਉਸੇ ਕਰਕੇ ਤਾਂ ਮੂੰਹ ਪੈਂਦਾ, ਜਦੋਂ ਚੁੱਪ ਹੁੰਦੇ ਆ ਤਾਂ ਮੂੰਹ ਪੈਂਦਾ।
ਹੂੰ
ਸੋ ਮੈਂ ਕਹੂੰਗਾ ਚੰਦ ਸ਼ਬਦ ਕੁਝ ਜਿਹੜੇ ਹੈਗੇ ਆ ਉਹ।
ਗੁਰਿੰਦਰ ਵੀ ਗੁਰਿੰਦਰ ਵੀ ਬੋਲੋ। ਬੋਲੋ ਜੀ।
ਨਹੀਂ ਕੋਈ ਨਹੀਂ, ਬੋਲੋ ਜੀ, ਬੋਲੋ।
ਤੁਸੀਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਲੜਾਈ ਦਾ ਮੁੱਢ ਬਣਿਆ ਕਿਉਂ?
ਕੁਰਸੀ ਖਾਲੀ ਪਈ ਇੱਕ।
ਜੇ ਅੱਜ ਆਪਾਂ ਇਹ ਸੰਘਰਸ਼ ਤੇ ਪਹੁੰਚੇ ਆ, ਜਿਵੇਂ ਬਾਈ ਨੇ ਕਿਹਾ ਵੀ ਜ਼ਮੀਰ ਮਰ ਗਿਆ ਤਾਂ ਸਾਰਾ ਕੁਝ ਮਰ ਗਿਆ। ਜਿਹੜੇ ਮਹਾਂਪੁਰਖ ਦੀ ਫੋਟੋ ਲੱਗੀ ਸੀ ਗੱਡੀ ਦੇ ਉੱਤੇ, ਉਹਦਾ ਤਾਂ ਸਲੋਗਨ ਹੀ ਇਹ ਆ ਵੀ ਸਰੀਰ ਦਾ ਮਰਨਾ ਮਰਨਾ ਨਹੀਂਗਾ, ਜ਼ਮੀਰ ਦਾ ਮਰਨਾ ਮਰਨਾ ਵਾ। ਸੋ ਸੰਤਾਂ ਦੀ ਫੋਟੋ ਨੂੰ ਲੈ ਕੇ ਜਿਹੜਾ ਫਸਾਦ ਹੋਇਆ ਤੇ ਜਿੰਨੇ ਟੁਕੜ ਬੋਝ ਅੱਗੇ ਪਿੱਛੇ ਵੀ ਸੰਤਾਂ ਨੂੰ ਬੋਲਦੇ ਰਹਿੰਦੇ ਆ, ਉਹਨਾਂ ਨੂੰ ਵੀ ਇਸ ਗੱਲ ਤੋਂ ਕੰਨ ਹੋ ਗਏ।
ਹੂੰ
ਸਾਡੇ ਅਕਾਲ ਤਖਤ ਸਾਹਿਬ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਸਾਡੇ ਆਈਡਲ ਵੀ ਨੇ, ਅਕਾਲ ਤਖਤ ਸਾਹਿਬ ਵੱਲੋਂ ਸ਼ਹੀਦ ਵੀ ਨੇ। ਸੋ ਜਿੰਨੇ ਹੋਰ ਵੀ ਬੋਲਣ ਵਾਲੇ ਆ, ਜਿੱਥੇ ਕਿਤੇ ਵੀ ਸੰਤਾਂ ਦੀ ਬੇਅਦਬੀ ਹੁੰਦੀ ਆ, ਉੱਥੇ ਵੀ ਆਪਾਂ ਘਰਾਂ 'ਚ ਨਾ ਬਹਿ ਜਾ ਕਰੀਏ ਜਾਂ ਸਿਰਫ ਕਮੈਂਟ ਮਾਰ ਕੇ ਫੇਸਬੁੱਕ ਤੇ ਚੁੱਪ ਕਰਕੇ ਨਾ ਬਹਿ ਜਾ ਕਰੀਏ। ਇਸ ਲੜਾਈ ਨੂੰ ਵੀ ਆਪਾਂ ਲੀਗਲੀ ਲਿਜਾ ਕੇ, ਕਾਨੂੰਨੀ ਲਿਜਾ ਕੇ ਆਪਾਂ ਇਸ ਲੜਾਈ ਨੂੰ ਵੀ ਜਿੱਤ ਸਕਦੇ ਹਾਂ ਇਸ ਤਰੀਕੇ। ਬਾਕੀ ਤੁਸੀਂ ਬੋਲੋ ਜੀ।
ਮੈਂ ਮੈਂ ਥੋੜਾ ਜਿਹਾ ਮੈਂ ਆਪਣੇ ਅੰਦਾਜ਼ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਬੇਸਿਕਲੀ ਮੇਰਾ ਲਿਖਣ ਦਾ ਇੱਕ ਪੇਸ਼ਾ ਹੈ। ਸਿਆਸਤ ਤਦ ਵੀ ਭਾਰੂ ਸੀ, ਸਿਆਸਤ ਅੱਜ ਵੀ ਭਾਰੀ ਹੈ। ਸਿਆਸਤ ਤਦ ਵੀ ਭਾਰੂ ਸੀ, ਸਿਆਸਤ ਅੱਜ ਵੀ ਭਾਰੀ ਹੈ। ਉਦੋਂ ਵੀ ਮਰੇ ਬੇਦੋਸ਼ੇ ਤੇ ਜਜ਼ਬਾਤੀ, ਉਹ ਦੌਰ ਤਾਂ ਅੱਜ ਵੀ ਜਾਰੀ ਹੈ। ਲੜਾਈਆਂ ਅਸੀਂ ਉਦੋਂ ਵੀ ਲੜੀਆਂ, ਲੜਾਈਆਂ ਅਸੀਂ ਹੁਣ ਵੀ ਲੜ ਰਹੇ ਹਾਂ, ਉਹ ਰਹਿੰਦੇ ਸਾਹਾਂ ਤੱਕ ਹੀ ਲੜਦੇ ਰਹਾਂਗੇ। ਗੱਲ ਰਣਜੋਤ ਦੀ ਨਹੀਂ, ਗੱਲ ਇੱਥੇ ਸਾਰੇ ਇਨਸਾਨੀ ਹੱਕਾਂ ਹਕੂਕਾਂ ਦੀ ਹੈ, ਇਨਸਾਨੀਅਤ ਦੀ ਹੈ। ਇੱਥੇ ਧਰਮ, ਜਾਤ, ਵਿਤਕਰਾ, ਭੇਦਭਾਵ ਦੀ ਗੱਲ ਨਹੀਂ ਹੈ। ਇੱਥੇ ਮੈਂ ਇਨਸਾਨੀਅਤ ਪਸੰਦ ਹਰ ਇੱਕ ਬਸ਼ਿੰਦੇ ਨੂੰ ਆਹੀ ਅਪੀਲ ਹੈ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਗੱਲਬਾਤ ਹੁੰਦੀ ਹੈ, ਜਿੱਦਾਂ ਇਹ ਸਾਰੇ ਉੱਠ ਕੇ ਖੜੇ ਹੋਏ ਨਾ, ਸਾਰੇ ਆਪਾਂ ਨੂੰ ਡਟ ਕੇ ਖੜਨ ਦੀ ਲੋੜ ਹੈ। ਸ਼ੁਰੂਆਤ ਵਿੱਚ ਤਾਂ ਇਦਾਂ ਲੱਗਿਆ ਸੀ ਕਿ ਬੜੀਆਂ ਵੱਡੀਆਂ ਪਾਵਰਾਂ ਨੇ ਇਹਨੂੰ ਦੱਬ ਲੈਣਾ, ਪਰ ਅੱਜ ਉਹ ਪਾਵਰਾਂ ਕਿਤੇ ਲੱਭਿਆ ਨਹੀਂ ਨਜ਼ਰ ਆਉਂਦੀਆਂ। ਕਿਉਂ? ਕਿਉਂਕਿ ਤੁਹਾਡੀ ਏਕੇ ਦੀ ਪਾਵਰ ਨੇ, ਤੁਹਾਡੀ ਤਾਕਤ ਨੇ ਉਹ ਸਾਰੇ ਦੇ ਸਾਰੇ ਤੰਬੂ ਉਡਾ ਕੇ ਰੱਖਤੇ। ਸੋ ਲਾਸਟ ਵਿੱਚ ਆਹੀ ਅਪੀਲ ਕਰਨਾ ਚਾਹੁੰਦਾ ਕਿ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ ਉਹ ਆਪਣੀਆਂ ਜ਼ਿੰਮੇਵਾਰੀਆਂ ਬਖੂਬੀ ਨਿਭਾਓ। ਜੇ ਨਹੀਂ ਨਿਭਾਓਗੇ ਤਾਂ ਫਿਰ ਮੁਬਾ ਫਿਰ ਮਜਬੂਰਨ ਕਹਿ ਲਓ, ਫਿਰ ਕਿਸੇ ਨਾ ਕਿਸੇ ਨੂੰ ਮੂਹਰੇ ਆ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਖੇ ਬਾਈ ਜੀ ਦਾ ਔਰ ਭਾਨੇ ਬਾਈ ਜੀ ਦਾ ਖਾਸ ਕਰਕੇ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਨਾਲ, ਸਾਡੇ ਗਰੀਬਾਂ ਨਾਲ ਖੜੇ ਨੇ। ਠੀਕ ਹੈ। ਦੂਜੀ ਗੱਲ ਮੈਂ ਇਹ ਕਹੂੰਗਾ ਕਿ ਕਿਸ ਕਦੀ ਵੀ ਜ਼ੁਲਮ ਅੱਗੇ ਨਹੀਂ ਝੁਕਣਾ, ਜ਼ੁਲਮ ਦੇ ਅੱਗੇ ਲੜਨਾ ਆਪਾਂ। ਕੋਈ ਪੁਲਿਸ ਕੋਈ ਐ ਨਹੀਂ ਚੱਕ ਕੇ ਲੈ ਕੇ ਜਾਂਦੀ, ਉਹਦਾ ਮੁਕਾਬਲਾ ਕਰੋ। ਜੇ ਲੈ ਕੇ ਜਾਂਦੀ ਆ, ਧਰਨੇ ਲਾ ਲਓ, ਰੋਲਾ ਪਾ ਲਓ, ਬਾਈਆਂ ਨਾਲ ਸੰਪਰਕ ਕਰ ਦੋ, ਤਾਂ ਵੈਸੇ ਹੀ ਲੋਕਾਂ ਨਾਲ ਖੜ ਜਾਂਦੇ ਆ। ਉਹ ਗਰੀਬਾਂ ਨਾਲ ਇੰਨਾ ਖੜੇ ਆ, ਇੰਨੇ ਲੋਕਾਂ ਦੇ ਪੈਸੇ ਤੋਂ ਆਏ ਆ। ਉਹ ਬਾਈ ਨੇ ਇੰਨੇ ਪੁਲਿਸ ਚੱਕ ਕੇ ਰੋਜ਼ ਲੈ ਜਾਂਦੀ ਆ ਉਹਨਾਂ ਨੂੰ, ਬਾਈ ਹੋਣਾ ਨੂੰ, ਲੱਖੇ ਬਾਈ ਨੂੰ। ਹੁਣ ਵੀ ਉਹ ਤਰੀਕ ਸੀ, ਵਿਚਾਰਾ ਕਹਿੰਦਾ ਮੈਂ ਯਾਰ ਕਿੱਦਾਂ ਆਵਾਂ, ਮੈਨੂੰ ਤਾਂ ਪ੍ਰਸ਼ਾਸਨ ਹੀ ਨਹੀਂ ਜੀਣ ਦਿੰਦਾ। ਦੂਜੇ ਦਿਨ ਹੀ ਤਰੀਕ ਆ ਜਾਂਦੀ ਹੈ। ਸੋ ਇਹਨਾਂ ਨੇ ਵੀ ਕੀ ਲੈਣਾ, ਇਹ ਸਾਡੇ ਲੋਕਾਂ ਨਾਲ ਸਾਥ ਦੇਣਾ ਚਾਹੁੰਦੇ, ਸਾਡੇ ਲੋਕਾਂ ਦਾ ਸਾਥ ਦੇਣਾ ਚਾਹੁੰਦੇ। ਕਿਉਂ ਕਿ ਕਿਸੇ ਨਾਲ ਅਤਿਆਚਾਰ ਨਾ ਹੋਵੇ, ਕਿਸੇ ਨਾਲ ਕੋਈ ਧੱਕਾ ਨਾ ਹੋ ਜੇ ਨਜਾਇਜ਼, ਤੇ ਤਾਂ ਖੜਦੇ ਆ। ਔਰ ਇਹਨਾਂ ਦੇ ਹੌਸਲੇ ਨਾਲ, ਪਵਨ ਭਾਜੀ ਹੋਣਾ ਨਾਲ, ਇਹਨਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਕਿ ਉਸ ਟਾਈਮ ਜਦੋਂ ਆਪਾਂ ਧਰਨੇ ਤੇ ਬੈਠੇ ਸੀ, ਸਾਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ ਸੀਗਾ, ਕਿਉਂ ਸਾਨੂੰ ਪਤਾ ਹੀ ਪਿੱਛੇ ਸਾਡੇ ਸ਼ੇਰ ਖੜੇ ਆ। ਇਹਨਾਂ ਨੇ ਸਾਨੂੰ ਪੂਰਾ ਹੌਸਲਾ ਦਿੱਤਾ ਹੋਇਆ ਸੀ, ਘਬਰਾਣਾ ਨਹੀਂ ਬਾਈ, ਤੁਸੀਂ ਲੜਨਾ, ਸਵੇਰੇ ਅਸੀਂ ਆ ਰਹੇ ਹਾਂ, ਬਸ ਇੰਨਾ ਹੀ ਉਹਨਾਂ ਨੇ ਕਿਹਾ ਸੀ। ਔਰ ਅਸੀਂ ਪੂਰੇ ਜਜ਼ਬੇ ਨਾਲ ਉੱਥੇ ਲੜੇ ਔਰ ਉਸ ਚੀਜ਼ ਤੇ ਆਪਾਂ ਪਰਚੇ ਵੀ ਕਰਾਏ ਔਰ ਜਿੱਤ ਵੀ ਪ੍ਰਾਪਤ ਕੀਤੀ ਹੈ ਇੱਕ ਤਰ੍ਹਾਂ ਦੀ। ਠੀਕ ਹੈ, ਅੱਗੇ ਲੜਨਾ, ਜਿੱਦਾਂ ਇਹ ਬਾਈ ਹੋਰੀ ਕਹਿਣਗੇ ਅਸੀਂ ਉੱਦਾਂ ਚੱਲਾਂਗੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ ਜਿਹੜੀ ਸਭ ਤੋਂ ਵਧੀਆ ਗੱਲ ਇਹ ਅਖੀਰ ਤੇ ਕਹਿਣਾ ਚਾਹੁੰਦਾ ਕਿ ਇੱਥੇ ਜਿਹੜੀਆਂ ਸਰਕਾਰਾਂ ਨੇ ਜ਼ੋਰ ਲਾ ਲਿਆ ਵੀ ਹਿੰਦੂ ਤੇ ਸਿੱਖਾਂ ਦਾ ਪਾੜਾ ਕਰ ਪਵਾ ਦਿਓ, ਇੱਥੇ ਇਸ ਮਸਲੇ ਤੇ ਹਿੰਦੂ ਸਿੱਖ ਸਾਰੇ ਇਕੱਠੇ ਆ।
ਹੂੰ
ਇਹ ਬਹੁਤ ਵਧੀਆ ਇੱਕ ਮਿਸਾਲ ਹੈ ਪੂਰੇ ਪੰਜਾਬ ਦੀ। ਲੁਧਿਆਣੇ ਦੇ ਵਿੱਚ ਇੱਕ ਸਿੱਖ ਨੌਜਵਾਨ ਨਾਲ ਧੱਕਾ ਹੋਇਆ, ਸੰਤਾਂ ਦੀ ਤਸਵੀਰ ਕਰਕੇ ਹੋਇਆ, ਤੇ ਇਹ ਹਿੰਦੂ ਨੌਜਵਾਨ ਸਭ ਤੋਂ ਅੱਗੇ ਆਇਆ ਮੇਰਾ ਵੀਰ।
ਬਾਈ ਜੀ, ਮੈਂ ਹਿੰਦੂ ਆ, ਮੈਨੂੰ ਸਾਰੇ ਸਿੱਖ ਭਾਈ ਪਿਆਰੇ ਆ।
ਇਹ ਹਾਂ ਬਿਲਕੁਲ, ਇਹ ਇਹ ਇਨਸਾਨੀਅਤ ਹੈ, ਇਹ ਪੰਜਾਬ ਦਾ ਭਾਈਚਾਰਾ, ਜਿਹੜੇ ਭਾਈਚਾਰੇ ਨੂੰ ਇੱਥੇ ਤਾਕਤਾਂ ਬਥੇਰਾ ਜ਼ੋਰ ਲਾ ਲਿਆ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਇਹ ਤਾਕਤਾਂ ਇਸ ਭਾਈਚਾਰੇ ਨੂੰ ਖਤਮ ਨਹੀਂ ਕਰ ਸਕੀਆਂ। ਸੋ ਇਹ ਬਹੁਤ ਵਧੀਆ ਗੱਲ ਹੈ ਕਿ ਅਸੀਂ ਇਕੱਠੇ ਆ। ਮੈਂ ਫਿਰ ਕਹਿਣਾ, ਲੁਧਿਆਣੇ ਕਿਤੇ ਵੀ ਘਟਨਾ ਵਾਪਰਦੀ ਹੈ, ਕਿਸੇ ਹਿੰਦੂ ਭਰਾ ਨਾਲ ਵਾਪਰਦੀ ਹੈ, ਸਿੱਖ ਨਾਲ ਵਾਪਰਦੀ ਹੈ, ਕਿਸੇ ਸਾਡੇ ਕੋਈ ਐਸਸੀ ਨਾਲ ਜਾਂ ਹੋਰ ਕਿਸੇ ਕਿਸੇ ਨਾਲ ਵਾਪਰਦੀ ਆ, ਤਾਂ ਸਾਨੂੰ ਸਾਰੇ ਪੰਜਾਬ ਨੂੰ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ।
ਉਧਰ।